ਮੰਮੀ ਆ ਦੇਖ, ਨਿੰਬੂ ਆਪਣਾ ਹੋ ਗਿਆ ਹੈਨਾ। ਮੰਮੀ, ਇਹ ਜਿੰਨੇ ਫੁੱਲ ਆਏ ਨੇ ਸਾਰੇ ਲੱਗਣਗੇ ਨਿੰਬੂ, ਜੇ ਨਾ ਝੜੇ ਹੈਨਾ। ਹਾਂ, ਆ ਦੇਖੋ ਫਰੈਂਡ, ਆਪਣੇ ਫੁੱਲ ਆ ਗਏ ਨੇ ਨਿੰਬੂ ਤੇ।
ਇਹਨੂੰ ਚੱਕ ਕੇ ਉੱਥੇ ਧਰ ਦੇਗਾ, ਆਹ ਉਰੇ ਧਰ ਦੇ ਇਹਨੂੰ।
ਹੈ ਨਾ ਧੁੱਪ ਹੈ ਮੰਮੀ ਜ਼ਿਆਦਾ ਨਾ ਧੁੱਪ ਹੈ।
ਨਹੀਂ, ਕੁਛ ਨਹੀਂ ਹੁੰਦਾ, ਜਿੰਨੀ ਧੁੱਪ ਲੱਗੂ ਓਨਾ ਵਧੀਆ ਹੋਊ ਇਹ। ਉਰੇ ਰੱਖ ਦੇ।
ਨਹੀਂ, ਮੈਨੂੰ ਪਤਾ ਨਾ, ਮੈਂ ਧੁੱਪੇ ਪਹਿਲਾਂ ਰੱਖੇ ਤੀ ਤਾਂ ਹੀ ਤਾਂ ਮੱਚ ਗਿਆ ਤੀ ਉਹ।
ਨਹੀਂ ਮਰ ਇਹਦੇ ਵਿੱਚ ਮਿੱਟੀ ਹੋਰ ਪਾ, ਕਾਲੀ ਜਿਹੀ ਮਿੱਟੀ ਪਾ ਦੇ ਇਹਦੇ ਵਿੱਚ।
ਨਹੀਂ ਮੰਮੀ, ਇਹ ਵਧੀਆ ਚੱਲ, ਨਾ ਨਾ ਨਾ, ਹੁਣ ਵਧੀਆ ਚੱਲ ਰਿਹਾ। ਆ ਦੇਖ, ਆ ਦੇ ਮਨੀ ਪਲਾਂਟ ਵੀ ਵਧੀਆ ਹੋ ਗਿਆ ਹੁਣ।
ਆਹ ਕੁੰਡਾ ਭੰਨਣਾ ਗਾ ਜੇ ਵਾਧੂ ਹੋਵੇ ਦੇ
ਕੀ ਨਾ ਭੰਨਣਾ ਕਾਹਨੂੰ ਹੈ, ਉਹ ਟੁੱਟ ਗਿਆ ਉਹ।
ਇਹ ਨਾ ਇਹ ਤੋੜੀ ਨਾ, ਤੋੜੀ ਨਾ, ਤੋੜੀ ਨਾ, ਤੋੜੀ ਨਾ, ਇਹ ਐਂ ਚੱਲੂਗਾ, ਇਹ ਨਾ ਤੋੜਿਆ ਕਰ।
ਅੱਛਾ, ਹਾਂ ਹੀ ਚੱਲੂਗਾ।
ਨਾ, ਐਂ ਚੱਲੂਗਾ ਇਹ। ਇਹ ਚ ਨਾ ਪਾਇਆ ਕਰ, ਮੁਰਗੀਆਂ ਮਰਗੀਆਂ ਦੀ ਬਿੱਠਾਂ ਦੀਆਂ।
ਲੈ, ਮੈਂ ਉਹ ਚ ਨਹੀਂ ਪਾਈ, ਇਹ ਚ ਪਾ ਦਿੱਤੀ ਮੈਨੇ।
ਹਾਂ, ਇਸ ਨਾ ਪਈ। ਇਹ ਤਾਂ ਗੋਹਾ ਦਿਖਦਾ ਪਰ ਇਹ ਗੋਹੇ ਦੀ ਲੈ ਲੈ ਲੈ, ਮੈਨੂੰ ਫੜਾ। ਆਹ ਇਕੱਠਾ ਕਰ ਦੇ ਪੱਤੇ ਲੱਕੀ ਸੌ ਵਾਲਿਆਂ ਨੇ ਮੰਗਾਇਆ, ਮੈਂ ਵੀ ਮਾਂ ਮੈਨੂੰ ਲਿਆ ਕੇ ਦੇ।
ਕੀ ਪਾਵਾਂ?
ਉਧਰ ਪੈਰ ਹੋ ਗਏ ਕਹਿੰਦੇ। ਦੇਖ ਮੇਰੇ ਪੈਰ
ਪਰਸੋਂ ਚੌਥੇ ਬਣਾਇਆ ਤਾਂ ਹੈਗਾ ਤੁਸੀਂ। ਦੇਖਾ ਕਿਵੇਂ ਪਰ ਸੋਜਾ ਆ ਰਿਹਾ। ਇਹ ਤਾਂ ਠੀਕ ਨਹੀਂ ਹੈਗਾ ਹੈ।
ਆਈ ਹੈ। ਠੀਕ ਆ, ਠੀਕ ਆ।
ਚੱਪਲ ਨਾ ਮੰਮੀ ਤੂੰ ਆ ਪਾ।
ਫਿਰ ਹੋਰ ਕੀ ਪਾਵਾਂ?
ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਮੇਰੀ ਸਾਰੀ YouTube family?
ਆਹ ਦੁਖਦਾ, ਹਾਂ, ਆਹ ਆਹ ਚੀਜ਼ ਦੁਖਦੀ ਆ।
I hope ਤੁਸੀਂ ਸਾਰੇ ਠੀਕ ਹੋਵੋਗੇ। ਸੋਜਾ ਆਇਆ ਪਿਆ। ਤੇ ਫਰੈਂਡ, ਤੁਹਾਡਾ ਮੈਂ welcome ਕਰਦੀ ਆਪਣੀ Sidhu RK family channel ਦੇ ਵਿੱਚ।
ਆਹ ਤਾਂ ਠੀਕ ਆ। ਸਾਰੇ ਪੈਰ ਨੂੰ ਆਇਆ ਪਿਆ, ਨੀਲਾ ਜਿਹਾ ਵੀ ਹੋਇਆ ਪਿਆ।
ਤੇ ਫਰੈਂਡ, ਇੱਥੇ ਮੰਮੀ ਨਾ ਪੈਰ ਦਿਖਾ ਰਹੇ ਸੀਗੇ, ਕਿਉਂਕਿ ਮੰਮੀ ਦੇ ਪੈਰ ਨੂੰ ਨਾ ਸੋਜਾ ਜਿਹਾ ਆਇਆ ਪਿਆ ਤੇ ਉਹ ਕੁਛ ਨਾ ਪਲਸਤਰ ਨਾਲ ਨਾ ਛੋਟਾ ਜਿਹਾ ਜ਼ਖਮ ਜਿਹਾ ਹੋ ਗਿਆ ਸੀਗਾ, ਜ਼ਖਮ ਕਰਕੇ ਨਾ ਨੀਲਾ ਜਿਹਾ ਹੋਇਆ ਪਿਆ ਸੀਗਾ, ਉਹ ਦਿਖਾਉਂਦੇ ਸੀਗੇ ਮੰਮੀ।
ਲੀਲਾ ਲੀਲੇ ਤਾਂ ਮਾਰੀਆਂ, ਇਹੀ ਤਾਂ ਲੜੇ ਨੇ ਡੰਡੇ ਅਜੇ ਤਾਂ।
ਵੈਸੇ ਤਾਂ ਮੰਮੀ ਨਾ ਹੁਣ ਵਧੀਆ ਤੁਰਨ ਫਿਰਨ ਲੱਗ ਗਏ ਨੇ, ਤੁਰਨ ਫਿਰਨ ਲੱਗ ਗਏ ਨੇ, ਪਰ ਦਰਦ ਜਿਹਾ ਤਾਂ ਹੁੰਦਾ ਵੀ ਹੁਣ ਵੀ ਐਵੇਂ ਨਹੀਂ ਹੈਗਾ ਵੀ ਜ਼ਿਆਦਾ ਦੂਰ ਜਾ ਸਕਦੇ ਨੇ, ਵੀ ਹਾਂ ਮਾੜਾ ਮੋਟਾ ਚੱਲ ਆਪਣਾ ਤੁਰ ਲੈਂਦੇ ਨੇ। ਤੇ ਹੁਣ ਮੰਮੀ ਨੂੰ ਰਮਨੀਤ ਦੇ ਡੈਡੀ ਲੈ ਕੇ ਆਏ ਸੀਗੇ ਤੇ ਇੱਥੇ ਮੰਮੀ ਕਹਿੰਦੀ ਕਹਿੰਦੀ ਚੱਲ ਮੈਂ ਸ਼ੋਲਵਾ ਕੱਢ ਦਿੰਦੀ ਹਾਂ ਬੈਠੇ ਬੈਠੇ ਇੱਥੇ, ਤੇ ਨਾਲੇ ਬੱਚੇ ਖੇਲ ਰਹੇ ਸੀਗੇ ਹਨਾ, ਸ਼ਾਨੇ ਹੋ ਰਹੇ ਪਹਿਲਾਂ। ਤੇ ਫਰੈਂਡ, ਮੰਮੀ ਦੇ ਆਉਣ ਨਾਲ ਨਾ ਘਰ 'ਚ ਨਾ ਪੂਰੀ ਐਨ ਰੌਣਕ ਲਈ ਰੌਣਕ ਜਿਹੀ ਲੱਗ ਜਾਂਦੀ ਹੈ, ਇੱਕ ਜੀ ਜਿਹਾ ਲੱਗਣ ਲੱਗ ਜਾਂਦਾ ਹੈ ਨਾ, ਪੂਰਾ ਇੱਕ ਮਾਹੌਲ ਜਿਹਾ ਬਣ ਜਾਂਦਾ ਤੇ ਬਹੁਤ ਵਧੀਆ ਲੱਗਦਾ, ਕਿਉਂਕਿ ਮੰਮੀ ਦੇ ਫਿਰ ਸਾਰੇ ਆਲੇ ਦੁਆਲੇ ਹੋ ਕੇ ਬਹਿੰਦੇ ਨੇ, ਮੰਮੀ ਸਾਰੇ ਦਾ ਫਿਰ ਜੀ ਜਿਹਾ ਲਵਾ ਕੇ ਰੱਖਦੀ ਹੈ। ਇੱਕ ਤਾਂ ਦੇਖੋ ਮੰਮੀ ਦੇ ਹੁੰਦੇ ਬੱਚੇ ਵੀ ਹੈ ਨਾ ਫੁੱਲ ਸ਼ਰਾਰਤ ਕਰਦੇ ਨੇ, ਉਹਨਾਂ ਨੂੰ ਵੀ ਐਵੇਂ ਹੁੰਦਾ ਵੀ ਹਾਂ ਹੁਣ ਤਾਂ ਦਾਦੀ ਆ ਗਈ ਹੈ ਤੇ ਹੁਣ ਸਾਨੂੰ ਕੋਈ ਕੁਛ ਨਹੀਂ ਕਹਿਣਾ ਹੈਗਾ, ਨਾ ਹੀ ਸਾਨੂੰ ਡੈਡੀ ਨੇ ਕੁਛ ਕਹਿਣਾ, ਨਾ ਹੀ ਸਾਨੂੰ ਮੰਮੀ ਨੇ ਕੁਛ ਕਹਿਣਾ। ਐਂ ਹੋ ਜਾਂਦਾ ਵੀ ਹੁਣ ਤਾਂ, ਕਿਉਂਕਿ ਮੰਮੀ ਨਾ ਸਾਨੂੰ ਵੀ ਝਿੜਕ ਦਿੰਦੀ ਹੁੰਦੀ ਹੈ ਜਦ ਅਸੀਂ ਉਹਨਾਂ ਨੂੰ ਰਮਨੀਤ ਹੋਰਾਂ ਨੂੰ ਰੋਕਦੇ ਆ ਨਾ, ਵੀ ਡਾਂਟਦੇ ਆ, ਫਿਰ ਮੰਮੀ ਵੀ ਸਾਨੂੰ ਝਿੜਕ ਦਿੰਦੀ ਆ, ਕਹਿੰਦੀ ਆ ਵੀ ਨਾ ਵੀ ਕੁਛ ਨਾ ਕਹਿ, ਵੀ ਚਲ ਕੋਈ ਨਾ, ਵੀ ਪਿਆਰ ਨਾਲ ਕਹਿ ਦੇ ਹੈ ਨਾ, ਵੀ ਜੋ ਕੁਛ ਕਹਿਣਾ ਕਹਿ ਦਿੰਦੀ ਹੁੰਦੀ ਹੈ। ਤੇ ਮੈਂ ਕਿਹਾ ਚੱਲ ਕੋਈ ਨਾ, ਮੈਂ ਮੈਂ ਵੀ ਕਹਿ ਦਿੰਦੀ ਹੁੰਦੀ ਹਾਂ, ਮੰਮੀ ਇੰਨਾ ਸਿਰ ਨਾ ਚੜਾ, ਮੈਂ ਕਿਹਾ ਫਿਰ ਬਾਅਦ 'ਚੋਂ ਆਪਾਂ ਹੀ ਔਖੇ ਹੋਵਾਂਗੇ। ਤੇ ਕਈ ਵਾਰੀ ਮੰਮੀ ਵੀ ਮੈਨੂੰ ਇਹ ਗੱਲ ਕਹਿ ਦਿੰਦੀ ਆ ਵੀ ਕਈ ਵਾਰੀ ਨਹੀਂ, ਮੰਮੀ ਦਾ ਵੀ ਕਈ ਵਾਰੀ ਜੇ ਨਾ ਕਹਿਣਾ ਮੰਨਣ ਨਾ, ਫਿਰ ਮੰਮੀ ਵੀ ਕਹੂਗੀ ਕਹੇਗੀ ਹਾਂ ਵੀ ਤੈਨੇ ਸਿਰ ਚੜ੍ਹਾ ਲਏ ਹੈ ਨਾ, ਐਂ ਕਹਿੰਦੀ ਹੁੰਦੀ ਹੈ। ਮੈਂ ਕਿਹਾ ਚਲੋ ਕੋਈ ਨਾ, ਅਤੇ ਫਿਰ ਉਦੋਂ ਮੈਂ ਕਹਿ ਦਿੰਦੀ ਵੀ ਚਲ ਕੋਈ ਨਾ, ਜਵਾਕ ਨੇ, ਇਸ ਤਰ੍ਹਾਂ ਹੀ ਕਰੀ ਜਾਂਦੇ ਹੁੰਦੇ ਦੋਨੇ ਸੱਸਾਂ ਨੂੰਹਾਂ। ਅਤੇ ਇੱਥੇ ਮੰਮੀ ਨੇ ਦੇਖੋ ਸਾਰਾ ਛੋਲੂਆ ਕੱਢਤਾ ਸੀਗਾ। ਫਰੈਂਡ, ਜਿਹੜੇ ਘਰ 'ਚ ਵੱਡੇ ਬਜ਼ੁਰਗ ਹੁੰਦੇ ਨੇ ਬਹੁਤ ਜ਼ਿਆਦਾ ਖੁਸ਼ਨਸੀਬ ਹੁੰਦੇ ਨੇ। ਇੱਕ ਵੱਡੇ ਬਜ਼ੁਰਗ ਨੇ ਜਿਹੜੇ ਆਪਣੇ ਘਰ ਦੇ ਜਿੰਦਰੇ ਹੁੰਦੇ ਨੇ, ਹੈ ਨਾ। ਆਪਾਂ ਇਹਨਾਂ ਦੇ ਹਵਾਲੇ ਆਪਣਾ ਘਰ-ਬਾਰ ਕਿਵੇਂ ਮਰਜ਼ੀ ਆਪਾਂ ਛੱਡ ਕੇ ਚਲੇ ਜਾ ਸਕਦੇ ਹਾਂ, ਹੈ ਨਾ। ਆਪਣੇ ਬੱਚਿਆਂ ਦੀ ਦੇਖੋ ਕੇਅਰ ਕਰ ਸਕਦੇ ਨੇ। ਮੈਂ ਮੈਨੂੰ ਬਿਲਕੁਲ ਵੀ ਟੈਨਸ਼ਨ ਨਹੀਂ ਹੁੰਦੀ ਹੈਗੀ, ਮੈਂ ਕਿਤੇ ਵੀ ਜਾਣਾ ਹੋਵੇ ਮੈਂ ਮੰਮੀ ਦੇ ਹਵਾਲੇ ਹੈ ਨਾ ਛੱਡ ਕੇ ਵਗ ਜਾਂਦੀ ਹੁੰਦੀ ਹਾਂ। ਮੈਨੂੰ ਬਿਲਕੁਲ ਵੀ ਐਵੇਂ ਕੋਈ ਵੀ ਟੈਨਸ਼ਨ ਨਹੀਂ ਹੁੰਦੀ। ਅਗਰ ਜੇ ਮੈਨੇ ਕਦੇ ਵੀ ਅੰਦਰ ਬਾਹਰ ਜਾਣਾ ਹੋਵੇ, ਮੈਨੂੰ ਪਤਾ ਵੀ ਹਾਂ ਵੀ ਮੇਰੇ ਪਿੱਛੋਂ ਵੀ ਹੈਗੇ ਨੇ ਮੰਮੀ ਸਾਂਭਣ ਵਾਲੇ, ਵੀ ਵਧੀਆ ਸਾਂਭ ਲੈਂਦੇ ਨੇ। ਅਤੇ ਮੈਂ ਯਾਨੀ ਕਿ ਕਦੇ ਵੀ ਮੈਨੇ ਟੈਨਸ਼ਨ ਨਹੀਂ ਆਪਣੇ ਬੱਚਿਆਂ ਦੀ ਕਦੇ ਵੀ ਲਿੱਤੀ ਹੈਗੀ ਵੀ ਹਾਂ ਵੀ ਮੈਂ ਆਹ ਕਰਨਾ ਵਾਹ ਕਰਨਾ। ਕਈ ਵਾਰੀ ਤਾਂ ਕੀ ਹੁੰਦਾ ਬੱਚੇ ਹੈ ਨਾ ਉੱਧਰਲੇ ਘਰੇ ਵੀ ਸਵ ਕਈ ਵਾਰੀ ਤਾਂ ਕੀ ਹੁੰਦਾ ਸਵੇਰੇ ਚਾਹ ਚਾਹ ਪੀ ਕੇ ਹੈ ਨਾ ਸ਼ਾਨ ਉੱਧਰਲੇ ਘਰੇ ਵਗ ਜਾਂਦਾ ਅਤੇ ਸ਼ਾਮ ਨੂੰ ਆਉਂਦਾ ਹੈ ਨਾ। ਉਹੀ ਦੇਖ ਹੈ ਨਾ ਵੀ ਦਾਦਾ ਦਾਦੀ ਨੇ ਵੀ ਦਾ ਦਾਦੀ ਹੈ ਹੈ ਨਾ, ਵੀ ਮੇਰੇ ਤੋਂ ਬਾਅਦ ਜੇ ਕੋਈ ਹੈਗਾ ਮੇਰੇ ਬੱਚੇ ਨੂੰ ਪਿਆਰ ਕਰਨ ਵਾਲਾ ਵੀ ਦਾਦੀ ਉਹ ਹੁੰਦੀ ਹੈ ਹੈ ਨਾ, ਜਿਹੜੇ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਅਤੇ ਮੈਨੂੰ ਤਾਂ ਬਸ ਇਹੀ ਹੁੰਦਾ ਵੀ ਜਿਹੜੇ ਘਰ 'ਚ ਹੈਗੇ ਨੇ ਨਾ ਵੀ ਆਪਾਂ ਨੂੰ ਵਧੀਆ ਉਹਨਾਂ ਦੀ ਉਹ ਕਰਨੀ ਚਾਹੀਦੀ, ਚਲੋ ਕਹਿਣਾ ਮੰਨਣਾ ਚਾਹੀਦਾ, ਕੇਅਰ ਕਰਨੀ ਚਾਹੀਦੀ ਹੈ। ਇੱਕ ਸਾਡੀ ਬੇਬੇ ਹੁੰਦੀ ਸੀਗੀ ਅਤੇ ਹੁਣ ਬਹੁਤ ਜ਼ਿਆਦਾ ਯਾਦ ਆਉਂਦੀ ਹੈ। ਵੈਸੇ ਫਿਰ ਮੈਂ ਉਹਦੇ ਕਰਕੇ ਵੀ ਹਾਂ ਜਦੋਂ ਕੋਈ ਇਨਸਾਨ ਵੀ ਦੁਨੀਆ ਤੋਂ ਚਲਾ ਜਾਂਦਾ ਮੁੜ ਕੇ ਨਹੀਂ ਆਉਂਦਾ ਹੈਗੇ, ਅਤੇ ਜਦੋਂ ਤੱਕ ਹੈਗੇ ਨੇ ਆਪਾਂ ਨੂੰ ਇਹਨਾਂ ਦੀ ਵਧੀਆ ਕਰਨਾ ਚਾਹੀਦਾ ਹੈ ਨਾ, ਇੱਜ਼ਤ ਮਾਨ ਲਾ ਲਓ ਹੈ ਨਾ, ਕੇਅਰ ਲਾ ਲਓ, ਕਰਨੀ ਚਾਹੀਦੀ। ਮੈਂ ਅਸੀਂ ਬਿਲਕੁਲ ਵੀ ਨਹੀਂ, ਦੇਖੋ ਮੈਂ ਆਪਣੀ ਸੱਸ ਤੋਂ ਬਿਨਾਂ ਬਿਲਕੁਲ ਵੀ ਨਹੀਂ ਮੈਂ ਰਹਿ ਸਕਦੀ ਹੈਗੀ। ਅੱਜ ਅਸੀਂ ਕਦੇ ਅਸੀਂ ਲੜ ਵੀ ਪੈਂਦੇ ਹਾਂ ਨਾ ਤਾਂ ਅਸੀਂ ਘੰਟੇ ਕੁ ਦੀ ਵੀ ਨਹੀਂ ਸਾਡੀ ਦੇਖੋ ਲੜਾਈ ਹੁੰਦੀ ਹੈਗੀ, ਅਸੀਂ ਮਿੰਟ 'ਚ ਇੱਕ ਹੋ ਜਾਂਦੇ ਹਾਂ। ਨਹੀਂ ਪਤਾ ਸੀ ਵੀ ਹੁਣ ਜਿਵੇਂ ਬੈਠੇ ਹਾਂ ਹੁਣ ਅਸੀਂ ਬੈਠੇ ਬੈਠੇ ਅਸੀਂ ਕੁਛ ਬੋਲ ਪਈਏ, ਪਰ ਐਵੇਂ ਨਹੀਂ ਹੈਗੇ ਵੀ ਅਸੀਂ ਵੀ ਫਿਰ ਜੇ ਬੋਲ ਪੈਂਦੇ ਹਾਂ ਵੀ ਫਿਰ ਇੱਕ ਦੂਜੇ ਨੂੰ ਬੁਲਾਉਣਾ ਹੀ ਨਹੀਂ ਹੈਗਾ। ਨਹੀਂ, ਸਾਡਾ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ। ਅਤੇ ਮੈਂ ਕਹਿੰਦੀ ਹਾਂ ਹਰ ਇੱਕ ਦਾ ਰਿਸ਼ਤਾ ਹੈ ਨਾ ਐਂ ਹੋਣਾ ਚਾਹੀਦਾ। ਅਤੇ ਇੱਥੇ ਮੰਮੀ ਨੇ ਤਹਿ ਲਾ ਤੇ ਸੀ ਕੱਪੜੇ ਅਤੇ ਮੈਂ ਕੱਟ ਲਏ ਸੀ ਕੜੀ ਵਾਸਤੇ ਸਮਾਨ।
ਸਬਜ਼ੀ ਵਗੈਰਾ ਪਿਆਜ਼ ਪੂਜ ਲਸਣ ਮੈंने ਕੱਟ ਲਿਆ ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੜੀ, ਕਾਫੀ ਦਿਨਾਂ ਬਾਅਦ ਬਣਾ ਰਹੇ ਹਾਂ। ਤੇ ਅੱਜ ਤਾਂ ਨਾ ਬੱਚੇ ਵੀ ਨਹਾਏ ਧੋਏ ਜੇ ਹੈ ਨਹੀਂਗੇ, ਕੁਛ ਤਾਂ ਲੇਟ ਉੱਠੇ ਸੀਗੇ। ਹੈਂ, ਹਾਂ ਦਿਨੇ ਦੁੱਧ ਦਿੰਦੇ ਆ। ਤੇ ਕੱਪੜੇ ਤੈਅ ਮੰਮੀ ਨੇ ਇੱਥੇ ਕਰਤੇ ਨੇ, ਕੱਪੜੇ ਤੈਅ ਬਾਅਦ ਚ ਰੱਖਦੀ ਆ ਮੈਂ ਅਲਮਾਰੀ 'ਚ, ਤੇ ਪਹਿਲਾਂ ਮੈਂ ਲਾਉਂਦੀ ਆ ਕੜੀ ਨੂੰ ਤੜਕਾ। ਤੇ ਆਪਾਂ ਤੋੜ ਲੈਂਦੇ ਹਾਂ ਕੜੀ ਪੱਤਾ।
ਤੇ ਫਰੈਂਡ, ਇੱਥੇ ਮੈਂ ਲਾਉਣ ਲੱਗੀ ਸੀ ਕਿ ਕੜੀ ਨੂੰ ਤੜਕਾ। ਮੰਮੀ ਚਲੇ ਗਏ ਸੀਗੇ, ਮੰਮੀ ਕਹਿੰਦੀ ਮੈਨੂੰ ਕੱਲੀ ਹੈ, ਕਹਿੰਦੀ ਵੀ ਮੈਂ ਜਾਂਦੀ ਹਾਂ, ਕਹਿੰਦੀ ਚੱਲ ਤੂੰ ਉੱਧਰ ਹੀ ਭੇਜਦੀ ਹੈ ਨਾ ਕੜੀ ਚੌਲ। ਤੇ ਚਲੋ ਜੀ, ਮੈਂ ਕਿਹਾ ਠੀਕ ਹੈ। ਤੇ ਇੱਥੇ ਫੇਰ ਤੇਲ ਤੂਲ ਪਾ ਕੇ ਮੈਂ ਇੱਥੇ ਲੱਗੀ ਸੀ ਕੜੀ ਨੂੰ ਤੜਕਾ ਲਾਉਣ। ਸਾਰਿਆਂ ਨਾਲੋਂ ਪਹਿਲਾਂ ਮੈਨੇ ਪਾਤਾ ਸੀਗਾ ਜੀਰਾ, ਰਾਈ ਤੇ ਕੜੀ ਪੱਤਾ ਤੇ ਤਿੰਨ ਚਾਰ ਪਾਈਆਂ ਸੀਗੀਆਂ ਮੈਨੇ ਸੁੱਕੀਆਂ ਲਾਲ ਮਿਰਚ ਹੈ ਨਾ। ਤੇ ਆ ਮੈਨੇ ਦੇਖੋ ਰਾਈ ਪਾਤੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਐਵੇਂ ਕੜੀ ਬਣਦੀ ਹੈ। ਤੇ ਇਸ ਤੋਂ ਬਾਅਦ ਫਿਰ ਆਪਾਂ ਨੇ ਪਾਤਾ ਸੀਗਾ ਲਸਣ ਲਸਣ ਜੀਰਾ ਅਤੇ ਹੋ ਗਏ ਜਿਹੜੇ ਮੈਂ ਰਾਈ ਹੋ ਗਏ ਨੇ, ਮੈਂ ਪਹਿਲਾਂ ਤੜਕਾ ਲਾਉਂਦੀ ਹੁੰਦੀ ਹਾਂ ਕਿ ਪਹਿਲਾਂ ਪਾ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਪਾਵਾਂਗੇ। ਪਿਆਜ਼ ਵੀ ਨਾ ਮੈਂ ਮੋਟੇ ਮੋਟੇ ਕੱਟੇ ਸੀਗੇ, ਕਿਉਂਕਿ ਕੜੀ ਵਿੱਚ ਜਦੋਂ ਮੋਟੇ ਮੋਟੇ ਪਿਆਜ਼ ਦੇ ਮੂੰਹ 'ਚ ਆਉਂਦੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਪਕੌੜੇ ਤਾਂ ਵੈਸੇ ਮੈਂ ਪਾਉਂਦੀ ਨਹੀਂ ਹੈਗੀ ਕੜੀ 'ਚ, ਮੈਨੂੰ ਇੰਨੇ ਜ਼ਿਆਦਾ ਨਹੀਂ ਪਸੰਦ ਹੈਗੇ, ਅਤੇ ਫਿਰ ਕੁਛ ਨਾ ਟਾਈਮ ਵੀ ਬਹੁਤ ਜ਼ਿਆਦਾ ਲੱਗ ਜਾਂਦਾ ਬਣਾਉਣ ਦੇ ਵਿੱਚ ਪਕੌੜੇ ਵਗੈਰਾ, ਹੈ ਨਾ, ਅਤੇ ਬਣਾਉਂਦੇ ਬਣਾਉਂਦੇ ਹੀ ਖਾ ਜਾਂਦੇ ਨੇ ਨਾ, ਤਾਂ ਕਰਕੇ ਵੀ ਐਂ ਹੋ ਜਾਂਦਾ। ਇਸ ਕਰਕੇ ਮੈਂ ਕ ਕੜੀ 'ਚ ਪਕੌੜੇ ਨਹੀਂ ਪਾਉਂਦੀ ਹੈਗੀ, ਬਸ ਵਧੀਆ ਜਿਹੇ ਨਹੀਂ ਲੱਗਦੇ। ਬਸ ਮੈਨੂੰ ਐਂ ਹੁੰਦਾ ਵੀ ਕੜੀ ਉਹ ਜ਼ਿਆਦਾ ਟੇਸਟੀ ਹੋਵੇ, ਵੀ ਹੋਰ ਕੁਛ ਆਲੂ ਵਗੈਰਾ ਵੀ ਨਹੀਂ ਮੈਂ ਪਾਉਂਦੀ ਹੈਗੀ। ਬਸ ਸਿੰਪਲ ਪਿਆਜ਼ ਅਤੇ ਹਰੀਆਂ ਮਿਰਚਾਂ ਵੱਧ ਪਾ ਦਿੰਦੀ ਹੁੰਦੀ ਹਾਂ ਮੈਂ। ਹਰੀਆਂ ਮਿਰਚਾਂ ਵੀ ਮੈਂ ਤਾਂ ਕਈ ਵਾਰੀ ਵੱਧ ਤਾਂ ਪਾ ਦਿੰਦੀ ਹੁੰਦੀ ਕਿਉਂਕਿ ਹਰੀ ਮਿਰਚਾਂ ਦਾ ਨਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ, ਬਹੁਤ ਸੋਹਣਾ ਕਲਰ ਜਿਹਾ ਆਉਂਦਾ ਹੁੰਦਾ। ਇੱਕ ਤਾਂ ਦੇਖੋ ਜਮਾਂ ਹੀ ਹਲਦੀ ਵਰਗੀ ਪੀਲੀ ਪੀਲੀ ਜਿਹੀ ਹੋ ਜਾਂਦੀ ਹੈ, ਅਤੇ ਇੱਕ ਥੋੜ੍ਹੀ ਜਿਹੀ ਇੱਕ ਮਿਰਚਾਂ ਦਾ ਕਲਰ ਜਦੋਂ ਪੈ ਜਾਂਦਾ ਨਾ, ਮਿਰਚਾਂ ਪੈ ਹਰੀਆਂ ਪਾਉਂਦੇ ਤਾਂ ਅੱਡ ਜਿਹਾ ਹੀ ਕਲਰ ਆਉਂਦਾ ਹੁੰਦਾ ਕੜ੍ਹੀ ਦਾ, ਤਾਂ ਕਰਕੇ। ਅਤੇ ਇੱਥੇ ਮੈਂ ਛਾਣ ਲਿਆ ਸੀਗਾ ਹੁਣ ਬੇਸਣ, ਫਟਾਫਟ ਬੇਸਣ ਸਾਣ ਕੇ। ਲੱਸੀ ਸੀਗੀ, ਮੈਂ ਅੱਜ ਕੜ੍ਹੀ ਵੀ ਮੈਂ ਤਾਂ ਬਣਾਈ ਸੀਗੀ ਕਿਉਂਕਿ ਲੱਸੀ ਹੈਗੀ ਸੀਗੀ, ਅਤੇ ਲੱਸੀ ਦੀ ਕੜ੍ਹੀ ਤਾਂ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਇੱਥੇ ਮੈਂ ਲੂਣ ਮਿਰਚ ਜਾਂਚ ਰਹੀ ਸੀਗੀ, ਜਿੰਨੇ ਜਿੰਨਾ ਆਪਾਂ ਨੇ ਮਤਲਬ ਕਿ ਲੂਣ ਮਿਰਚ ਪਾਉਣਾ ਹੈ ਨਾ ਮਸਾਲਾ, ਉਵੇਂ ਆਪਾਂ ਨੇ ਪਾ ਲਿਆ ਸੀਗਾ। ਮਸਾਲਾ ਤਾਂ ਵੈਸੇ ਮੈਂ ਕੋਈ ਵੀ ਨਹੀਂ ਪਾਉਂਦੀ ਹੈਗੀ, ਵੈਸੇ ਉਹੀ ਆਪਣੇ ਸਿੰਪਲ ਲੂਣ ਮਿਰਚ ਹਲਦੀ ਅਤੇ ਧਨੀਆ ਪਾਊਡਰ, ਹਾਂ ਇਹ ਬਸ ਚਾਰੇ ਚੀਜ਼ਾਂ ਆਪਾਂ ਨੇ ਪਾਈਆਂ ਸੀਗੀਆਂ। ਪਿਆਜ਼ ਦੇਖੋ ਆਪਣੇ ਬਸ ਬਰਾਊਨ ਹੋ ਰਹੇ ਨੇ, ਅਤੇ ਇੱਥੇ ਬਸ ਕਾਲੇ ਮਤਲਬ ਕਿ ਐਂ ਹੋ ਰਿਹਾ ਸੀਗਾ ਵੀ ਪਿਆਜ਼ ਨਾ ਸੜ ਜਾਣ, ਇਸ ਕਰਕੇ ਮੈਂ ਗ੍ਰੈਂਡਰ ਲੈ ਕੇ ਫਟਾਫਟ ਗ੍ਰੈਂਡਰ ਹੀ ਫੇਰਤਾ ਸੀਗਾ ਇਹਦੇ 'ਚ ਬੇਸਨ 'ਚ, ਹੈ ਨਾ। ਅਤੇ ਮੈਂ ਨਾ ਮਤਲਬ ਕਿ ਪਹਿਲਾਂ ਹੀ ਪਾ ਦਿੰਦੀ ਹੁੰਦੀ ਹਾਂ ਲੂਣ ਮਿਰਚ ਇਹ 'ਚ ਲੱਸੀ 'ਚ ਹੀ, ਬੇਸਨ 'ਚ ਜਿਹੜਾ ਆਪਾਂ ਘੋਲ ਤਿਆਰ ਕਰਦੇ ਇਹਦੇ 'ਚ ਹੀ ਪਾ ਦਿੰਦੇ ਹਾਂ। ਕਈ ਤਾਂ ਯਾਨੀ ਕਿ ਪਿਆਜ਼ ਦੇ ਵਿੱਚ ਜਿਵੇਂ ਆਪਾਂ ਸਬਜ਼ੀ ਬਣਾਉਂਦੇ ਹਾਂ ਨਾ, ਉਹ 'ਚ ਪਾਉਂਦੇ ਹੁੰਦੇ ਨੇ ਮਸਾਲੇ 'ਚ, ਪਰ ਮੈਂ ਇੰਝ ਹੀ ਪਾ ਦਿੰਦੀ ਹੁੰਦੀ ਹਾਂ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਅਤੇ ਇੱਥੇ ਮੈਂ ਨਾਲ ਦੀ ਨਾਲ ਜਦੋਂ ਥੋੜ੍ਹੇ ਕੁ ਪਿਆਜ਼ ਰਹਿ ਗਏ ਸੀਗੇ ਬਰਾਊਨ ਹੋਣ 'ਚੋਂ, ਮੈਂਨੇ ਟਮਾਟਰ ਵੀ ਪਾਤਾ ਸੀਗਾ ਬਰੀਕ ਬਰੀਕ ਕੱਟ ਕੇ, ਹੈ ਨਾ।
ਤੇ ਬਸ ਜਦੋਂ ਸਾਰਾ ਸਮਾਨ ਆਪਣਾ ਬਰਾਊਨ ਜਿਹਾ ਹੋ ਗਿਆ ਸੀਗਾ, ਤੇ ਫਿਰ ਆਪਾਂ ਨੇ ਜਿਹੜਾ ਘੋਲ ਤਿਆਰ ਕੀਤਾ ਨਾ ਬੇਸਣ ਵਾਲਾ, ਦਹੀਂ ਦਹੀਂ 'ਚ ਸੋਰੀ ਲੱਸੀ 'ਚ ਬੇਸਣ ਪਾਇਆ ਸੀਗਾ। ਲੱਸੀ ਆਪਾਂ ਉਹ ਸੋਰੀ ਕੜੀ ਆਪਾਂ ਦਹੀਂ ਦੀ ਵੀ ਬਣਾ ਸਕਦੇ ਹਾਂ ਅਤੇ ਲੱਸੀ ਦੀ ਵੀ, ਕਈ ਤਾਂ ਇਮਲੀ ਦੀ ਵੀ ਬਣਾਉਂਦੇ ਨੇ, ਹੈ ਨਾ। ਉਹ ਲੰਗਰਾਂ 'ਚ ਜਿਹੜੀ ਬਣਦੀ ਹੁੰਦੀ ਹੈ ਇਮਲੀ ਦੀ ਬਣਦੀ ਹੁੰਦੀ ਹੈ, ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਅਤੇ ਆਹ ਦੇਖੋ ਹੈ ਨਾ, ਆਪਾਂ ਨੇ ਇਹ 'ਚ ਪਾਤਾ ਜਿਹੜਾ ਆਪਾਂ ਨੇ ਘੋਲ ਤਿਆਰ ਕੀਤਾ ਸੀਗਾ, ਅਤੇ ਇੰਨਾ ਸੋਹਣਾ ਕਲਰ ਆਇਆ ਸੀਗਾ ਕੜ੍ਹੀ ਦਾ, ਹੈ ਨਾ, ਬਹੁਤ ਜ਼ਿਆਦਾ ਸੋਹਣਾ ਕਲਰ ਆਇਆ ਸੀਗਾ, ਪੂਰਾ ਯੈਲੋ ਯੈਲੋ ਜਿਹਾ, ਮਸਟਰਡ ਜਿਹਾ ਨਹੀਂ ਹੈਗਾ ਸੀਗਾ, ਫਿੱਕਾ ਜਿਹਾ ਯੈਲੋ ਜਿਵੇਂ ਨਿੰਬੂ ਦਾ ਹੁੰਦਾ ਉਵੇਂ ਦਾ ਕਲਰ ਆਇਆ ਸੀਗਾ। ਅਤੇ ਇਸ ਤੋਂ ਬਾਅਦ 'ਚ ਫਿਰ ਆਪਾਂ ਨੇ ਜਿੰਨਾ ਕੁ ਪਾਣੀ ਦੀ ਆਪਾਂ ਨੂੰ ਲੋੜ ਸੀਗੀ ਆਪਾਂ ਨੇ ਉਹ ਪਾਤਾ ਸੀਗਾ। ਅਤੇ ਕੜ੍ਹੀ ਨੂੰ ਨਾ ਆਪਾਂ ਐਨ ਪੂਰੀ ਕਾੜ ਕਾੜ ਕੇ ਬਣਾਵਾਂਗੇ। ਕਾਫੀ ਮਤਲਬ ਕਿ ਡੇਢ ਘੰਟੇ ਵਾਂਗੂ ਮੈਨੇ ਕੜ੍ਹੀ ਬਣਾਈ ਸੀਗੀ, ਹਾਂ ਡੇਢ ਘੰਟਾ ਲਗਾਤਾ ਸੀਗਾ ਘੱਟ ਗੈਸ ਕਰਕੇ। ਅਤੇ ਐਨੇ ਮੈਂ ਕਰਤੇ ਸੀਗੇ ਫਿਰ ਭਾਂਡੇ ਭੁੰਡੇ ਮਾਂਜਤੇ ਸੀਗੇ, ਹੈ ਨਾ, ਭਾਂਡੇ ਵੀ ਕਾਫੀ ਹੋਏ ਪਏ ਸੀਗੇ ਮਾਂਜਣ ਵਾਲੇ, ਚਾਹ ਚੂਹ ਪੀਤੀ ਸੀਗੀ।
ਉਹਦੇ 'ਤੇ ਕਿਚਨ ਸਾਫ਼ ਕਰਨ ਵਾਲੀ ਸੀਗੀ। ਮੈਂ ਕਿਹਾ ਚਲੋ ਲੱਗੇ ਹੱਥ ਮੈਂ ਕਿਚਨ ਸਾਫ਼ ਕਰ ਦਿੰਦੀ ਹਾਂ, ਅਤੇ ਇੱਕ ਸਾਈਡ 'ਤੇ ਫਿਰ ਮੈਂ ਚਾਵਲ ਵੀ ਰੱਖ ਲਏ ਸੀਗੇ। ਪਹਿਲਾਂ ਤਾਂ ਸਲਾਹ ਸੀਗੀ ਵੀ ਚਲੋ ਵੀ ਰੋਟੀ ਉਹ ਬਣਾ ਲਵਾਂਗੇ, ਫਿਰ ਰਮਨੀਤ ਦੇ ਡੈਡੀ ਕਹਿਣ ਲੱਗੇ ਵੀ ਚਲੋ ਚੌਲ ਵੀ ਬਣਾ ਹੀ ਲੈਂਦੇ ਹਾਂ, ਹੈ ਨਾ। ਫਿਰ ਚਲੋ ਚਾਵਲ ਵੀ ਬਣਾ ਲਏ ਸੀਗੇ। ਮੰਮੀ ਚਲੇ ਗਏ ਸੀਗੇ ਕਿਉਂਕਿ ਫਿਰ ਮੰਨੂ ਨੇ ਨਾ ਫੋਨ ਕਰਤਾ ਸੀਗਾ, ਕਹਿੰਦੀ ਮੰਮੀ ਮੈਂ ਇਕੱਲੀ ਹਾਂ ਵੀ ਤੁਸੀਂ ਇੱਧਰ ਹੀ ਆ ਜਾਓ। ਮੈਂ ਮੰਨੂ ਨੂੰ ਕਿਹਾ ਸੀਗਾ ਵੀ ਇੱਧਰ ਹੀ ਆ ਜਾ, ਫਿਰ ਆਈ ਨਹੀਂ ਹੈਗੀ। ਮੈਂ ਕਿਹਾ ਚੱਲ ਕੋਈ ਨਾ, ਉੱਧਰ ਹੀ ਆਪਾਂ ਕੜੀ ਚੌਲ ਆਪਾਂ ਉੱਧਰ ਹੀ ਭੇਜ ਦੇਵਾਂਗੇ। ਅਤੇ ਚਲੋ ਜੀ, ਇੱਥੇ ਫਿਰ ਕੜੀ ਬਣਨ ਤੋਂ ਬਾਅਦ ਮੈਂ ਭਾਬੀ ਕੰਨੀ ਵੀ ਭੇਜੀ ਸੀਗੀ ਕੜੀ, ਕਿਉਂਕਿ ਭਾਬੀ ਵੀ ਫਿਰ ਬਹੁਤ ਜ਼ਿਆਦਾ ਘੱਟ ਬਣਾਉਂਦੇ ਨੇ ਨਾ। ਅਤੇ ਫਿਰ ਜਦੋਂ ਵੀ ਇੱਧਰ ਕੋਈ ਵੀ ਜਿਵੇਂ ਕੜੀ ਲਾ ਲਓ, ਸਾਗ ਲਾ ਲਓ, ਬਣਦੀ ਹੁੰਦੀ ਨਾ, ਤਾਂ ਫਿਰ ਜੇ ਉੱਧਰ ਬਣੂਗੀ ਤਾਂ ਇੱਧਰ ਆਊਗੀ, ਜੇ ਇੱਧਰ ਬਣੂਗੀ ਤਾਂ ਉੱਧਰ ਜਾਊਗੀ, ਹੈ ਨਾ। ਐਂ ਵੰਡ ਕੇ ਚਲੋ ਖਾਂਦੇ ਹੁੰਦੇ ਹਾਂ। ਅਤੇ ਚਲੋ ਜੀ ਫਰੈਂਡ, ਇੱਥੇ ਦੇਖੋ ਆਪਣੀ ਕੜੀ ਬਣ ਗਈ ਸੀਗੀ। ਕੜੀ ਬਣਨ ਤੋਂ ਬਾਅਦ ਮੈਨੇ ਧਨੀਆ ਪਾਤਾ ਅਤੇ ਇੱਥੇ ਫਿਰ ਪਾਣੀ ਲੱਗੀ ਸੀਗੀ ਮੈਂ ਮੇਥੀ। ਇਹ ਮੇਥੀ ਮੈਂ ਨਾ ਘਰੇ ਸੁਕਾ ਲਈ ਸੀਗੀ, ਇੱਕ ਗੁੱਛੀ ਲਿਆ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਚਾਰ ਪੰਜ ਧੁੱਪਾਂ ਲਵਾ ਕੇ ਉਹ ਰੱਖ ਲਈ ਸੀਗੀ। ਅਤੇ ਹੁਣ ਸੋਚਦੇ ਵੀ ਇੱਕ ਇੱਕ ਦੋ ਗੁੱਟੀਆਂ ਹੋਰ ਲਿਆ ਕੇ, ਹੈ ਨਾ, ਉਹ ਵੀ ਸੁਕਾ ਕੇ ਰੱਖਾਂਗੇ ਤਾਂ ਕਿ ਆਪਾਂ ਨੂੰ ਪੂਰੀ ਗਰਮੀ 'ਚ ਆਪਾਂ ਨੂੰ ਵਧੀਆ ਮੌਜ ਜਿਹੀ ਹੋ ਜੂਗੀ। ਚਾਹੇ ਆਪਾਂ ਆਲੂਆਂ 'ਚ ਪਾ ਲਿਆ ਕਰਾਂਗੇ, ਕੋਈ ਵੀ ਸਬਜ਼ੀ 'ਚ ਪਾ ਸਕਦੇ ਵੈਸੇ ਤਾਂ, ਪਰ ਆਲੂਆਂ 'ਚ ਜਿਵੇਂ ਇਕੱਲੇ ਆਲੂ ਹੋ ਗਏ, ਹੈ ਨਾ, ਅਤੇ ਕੜੀ ਹੋ ਗਈ, ਇਹ 'ਚ ਮੇਥੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਹੈ ਨਾ। ਅਤੇ ਇੱਥੇ ਦੇਖੋ ਮੇਥੀ ਪਾਤੀ ਮੈਨੇ, ਆ ਦੇਖੋ ਕਿੰਨਾ ਵਧੀਆ ਕਲਰ ਆਇਆ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਅਤੇ ਫਰੈਂਡ, ਇੱਥੇ ਹੁਣ ਹੋ ਗਿਆ ਸੀਗਾ ਫਿਰ ਰਮਨੀਤ ਦੇ ਟਿਊਸ਼ਨ ਦਾ ਟਾਈਮ। ਮੈਂ ਕਿਹਾ ਪਹਿਲਾਂ ਮੈਂ ਰਮਨੀਤ ਨੂੰ ਹੀ ਪਾ ਕੇ ਦਿੱਤੀ, ਮੈਂ ਕਿਹਾ ਰਮਨੀਤ ਆ ਲੈ ਪੁੱਤ, ਤੂੰ ਖਾ ਛੇ ਛੇਤੀ ਕਿਉਂਕਿ ਤੇਰਾ ਹੋ ਰਿਹਾ ਟਿਊਸ਼ਨ ਦਾ ਟਾਈਮ। ਅਤੇ ਹੁਣ ਫਰੈਂਡ ਆਪਾਂ ਕਰਦੇ ਐਂਡ, ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ।